ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮੁਖ ਅੱਜ ਛੇਵੇਂ ਸਤਿਗੁਰੂ ਮੇਰੀ ਪੀਰ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ ਗੁਰੂ ਕੀ ਬਾਣੀ ਦਾ ਬਚਨ ਹੈ ਸਾ ਧਰਤੀ ਭਈ ਹਰੀਆਵਲੀ ਜਿੱਥੇ ਮੇਰਾ ਸਤਿਗੁਰੂ ਬੈਠਾ ਆਏ ਸੇ ਜੰਤ ਪਾਏ ਹਰੀਆਵਲੇ ਜਿਨੇ ਮੇਰਾ ਸਤਗੁਰ ਦੇਖਿਆ ਜਾਏ ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ ਆਪ ਤਰਿਆ ਜਿਨੇ ਡਿਠਾ ਤਿਨਾਂ ਲੈ ਛੜਾਏ ਸਤਗੁਰ ਜੀ ਦਾ ਪ੍ਰਕਾਸ਼ ਸ਼ਹੀਦਾਂ ਦੇ ਸਰਤਾਜ ਪੰਜਵੇਂ ਸਤਗੁਰੂ ਸਤਿ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਗ੍ਰਹਿ ਵਿਖੇ ਪੂਜ ਨੇਕ ਮਾਤਾ ਮਾਤਾ ਗੰਗਾ ਜੀ ਦੀ ਕੁੱਖ ਗੁਰੂ ਕੀ ਵਡਾਲੀ ਨਗਰ ਵਿੱਚ ਹੋਇਆ ਕਿੱਥੇ ਇਸ ਮੁੱਚੇ ਸੰਸਾਰ ਵਿੱਚ ਅੱਜ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਸੰਗਤਾਂ ਮਨਾ ਰਹੀਆਂ ਹਨ ਸੋਤ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ੀਰ ਦਰਬਾਰ ਸਾਹਿਬ ਜੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਵੀ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਗੁਰਮੁਖੋ ਇਹ ਉਹ ਪਾਵਨ ਅਸਥਾਨ ਹੈ ਜਿੱਥੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਫੁੱਟਾ ਸਾਹਿਬ ਜੀ ਦੇ ਅਸਥਾਨ ਵਿਖੇ ਗੁਰਤਾ ਗੱਦੀ ਤੇ ਵਿਰਾਜਮਾਨ ਹੋਏ ਔਰ ਜਿਸ ਪਾਵਨ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਇੱਥੇ ਸਤਿਗੁਰਾਂ ਦੇ ਸ਼ਸ਼ਤਰ ਸੁਭਾਏ ਮਾਨ ਨੇ ਇਸ ਪਾਵਨ ਤਖਤ ਦੀ ਰਚਨਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਕੀਤੀ ਔਰ ਉਹਨਾਂ ਦੋ ਮਹਾਂਪੁਰਖਾਂ ਦੇ ਪਾਸੋਂ ਇਸ ਪਾਵਨ ਤਖਤ ਨੂੰ ਸਤਿਗੁਰ ਜੀ ਨੇ ਬਣਵਾਇਆ ਇਤਿਹਾਸ ਦਾ ਜ਼ਿਕਰ ਹੈ ਕਿਸੇ ਰਾਜਨਹਿ ਹੱਥ ਲਗਾਇਓ ਬੁੱਢੇ ਆ ਗੁਰਦਾਸ ਬਨਾਇਓ ਨਿਗਰਾਨੀ ਸਤਿਗੁਰੂ ਜੀ ਨੇ ਆਪ ਕੀਤੀ ਔਰ ਇਸ ਤਖਤ ਦੀ ਜਿਹੜੀ ਉਸਾਰੀ ਸੀ ਉਹ ਉਹਨਾਂ ਦੋ ਮਹਾਂਪੁਰਖਾਂ ਨੇ ਕੀਤੀ ਧੰ ਧੰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਅਤੇ ਧੰ ਧੰ ਬ੍ਰਹਮ ਗਿਆਨੀ ਭਾਈ ਸਰਪਾਈ ਗੁਰਦਾਸ ਜੀ ਹੋਰਾਂ ਨੇ ਕੀਤੀ ਹੈ ਔਰ ਇਸ ਤਖਤ ਤੇ ਸਤਿਗੁਰੂ ਧੰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਿਰਾਜਮਾਨ ਹੋ ਕੇ ਸਾਨੂੰ ਖਾਲਸਾ ਪੰਥ ਨੂੰ ਸਿੱਖਾਂ ਨੂੰ ਮੇਰੇ ਅਤੇ ਪੀਰੀ ਦਾ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ ਮੇਰੇ ਅਤੇ ਪੀਰੀ ਦੀਆਂ ਦੋ ਕਿਰਪਾਨਾਂ ਸਤਗੁਰਾਂ ਨੇ ਤਖਤ ਸਾਹਿਬ ਤੇ ਸੁਭਾਏਮਾਨ ਹੋ ਕੇ ਆਪ ਧਾਰਨ ਕੀਤੀਆਂ ਔਰ ਸਮੁੱਚੇ ਸਿੱਖਾਂ ਨੂੰ ਸ਼ਸਤਰਤਾਰੀ ਹੋਣ ਦੇ ਹੁਕਮਨਾਮੇ ਜਾਰੀ ਕੀਤੇ ਔਰ ਇੱਕ ਜੰਗ ਦੇ ਆਰੰਭਤਾ ਮੇਰੇ ਪੀਰ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਤਖਤ ਤੇ ਵਿਰਾਜਮਾਨ ਹੋ ਕੇ ਕੀਤੀ ਹੈ ਇਸ ਤੋਂ ਪਹਿਲਾਂ ਸਤਿਗੁਰਾਂ ਦੇ ਦਰਬਾਰ ਵਿੱਚ ਕੋਈ ਵਸਤਰ ਲੈ ਕੇ ਲਿਆ ਕੇ ਚੜਾਉਂਦਾ ਹੈ ਕੋਈ ਲੰਗਰ ਦੇ ਰਸ ਚੜਾਉਂਦਾ ਹੈ ਕੋਈ ਘਿਓ ਚੜਾਉਂਦਾ ਹੈ ਕਿ ਹੋਰ ਵਸਤੂਆਂ ਆਯਾਦਿਕ ਚੜਾਉਂਦਾ ਹੈ لیکن ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਤਖਤ ਤੇ ਬਰਾਜਮਾਨ ਹੋ ਕੇ ਜਿੱਥੇ ਸਾਨੂੰ ਸ਼ਸਤਰ ਧਾਰੀ ਹੋਣ ਦੇ ਹੁਕਮਨਾਮੇ ਜਾਰੀ ਕੀਤਾ ਉੱਥੇ ਸਤਿਗੁਰਾਂ ਨੇ ਇਹ ਹੁਕਮ ਵੀ ਕੀਤਾ ਕਿ ਅੱਜ ਤੋਂ ਬਾਅਦ ਸਾਡੇ ਕੋਲ ਚੰਗੇ ਘੋੜੇ ਚੰਗੇ ਸ਼ਸਤਰ ਔਰ ਚੰਗੇ ਜਵਾਨ ਭੇਜੇ ਜਾਣ ਇਤਿਹਾਸ ਦੱਸਦਾ ਹੈ ਕਿ ਸਭ ਤੋਂ ਵੱਡਾ ਜਥਾ ਉਸ ਦਿਨ ਬਹਾਦਰ ਬਾਬਾ ਵਿਧਿਕੰਦ ਸਹਿਜ ਜੀ ਲੈ ਕੇ ਇਸ ਸਥਾਨ ਤੇ ਪਹੁੰਚੇ ਸਨ ਔਰ ਸਤਿਗੁਰਾਂ ਨੇ ਸਾਨੂੰ ਜਥੇਬੰਦਕ ਤੌਰ ਤੇ ਵੀ ਉਸ ਦਿਨ ਮਜ਼ਬੂਤ ਕੀਤਾ ਹੈ ਬੇਸ਼ੱਕ ਸੰਸਾਰ ਦੇ ਵਿੱਚ ਹਿੰਦੁਸਤਾਨ ਦੇ ਲੋਕਾਂ ਵਿੱਚ ਭਾਨਕ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਧਰਮ ਤੇ ਮੌਜੂਦ ਸੀ ਪੇਰੀ ਤੇ ਮੌਜੂਦ ਸੀ ਪਰ ਉਹਨਾਂ ਦੇ ਕੋਲ ਮੀਰੀ ਨਹੀਂ ਸੀ ਜਦੋਂ ਬਾਬਰ ਹਿੰਦੁਸਤਾਨ ਤੇ ਚੜ੍ਹ ਕੇ ਆਇਆ ਹਿੰਦੁਸਤਾਨ ਦੇ ਪੰਡਤ ਹਿੰਦੁਸਤਾਨ ਦੇ ਮੁਲਾਣੇ ਇਹ ਗੱਲ ਕਹਿੰਦੇ ਸਨ ਕਿ ਜਦ ਬਾਬਰ ਹਿੰਦੁਸਤਾਨ ਤੇ ਹਮਲਾ ਕਰੇਗਾ ਐਸੇ ਮੰਤਰ ਪੜਾਂਗੇ ਤੇ ਬਾਬਰ ਦੀਆਂ ਫੌਜਾਂ ਅੰਨਿਆ ਹੋ ਜਾਣਗੀਆਂ ਪਰ ਗੁਰਮੁਖ ਵੈਸਾ ਨਾ ਹੋਇਆ ਇਹ ਮੰਤਰ ਪੜਨ ਦੀ ਤਿਆਰੀ ਕਰਦੇ ਰਹਿ ਤੇ ਬਾਬਰ ਕੁਰਪਾਨਾ ਤਿੱਖੀਆਂ ਕਰਦਾ ਰਿਹਾ ਹਮਰਾ ਹੋਇਆ ਇਹ ਮੰਤਰ ਪੜਨ ਲੱਗ ਪਾ ਤੇ ਬਾਬਰ ਨੇ ਕਤਲੇਆਮ ਕਰਨਾ ਸ਼ੁਰੂ ਕਰ ਦਿੱਤਾ ਤੇ ਧੰ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਸ਼ਬਦ ਕਹੇ ਸਨ ਇੱਤੀ ਮਾਰ ਪਈ ਕੁਰਲਾਣਾ ਤੈ ਕਿ ਦਰਦ ਨਾਇਆ ਕਿੰਨਾ ਕੁ ਕਤਲੇ ਆਮ ਉਸ ਵਕਤ ਹਿੰਦੁਸਤਾਨ ਦੇ ਵਿੱਚ ਹੋਇਆ ਹੋਵੇਗਾ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੰਨੀ ਵੱਡੀ ਗੱਲ ਅਕਾਲ ਪੁਰਖ ਨੂੰ ਕਹਿ ਦਿੱਤੀ ਕਿ ਇੱਤੀ ਮਾਰ ਪਈ ਕੁਰਲਾਣਾ ਤੈ ਕਿ ਦਰਦ ਨਾਇਆ ਜੇਕਰ ਹਿੰਦੁਸਤਾਨ ਦੇ ਲੋਕਾਂ ਵਿੱਚ ਉਸ ਵਕਤ ਪੀੜੀ ਦੇ ਨਾਲ ਨਾਲ ਮੇਰੇ ਵੀ ਹੁੰਦੇ ਤੇ ਹਿੰਦੁਸਤਾਨ ਤੇ ਬਾਬਰ ਕਦੇ ਹਮਲਾ ਨਾ ਕਰਦਾ ਇਹਨਾ ਕਤਲ ਆਮ ਨਾ ਹੁੰਦਾ ਇਹਨੇ ਲੁੱਟ ਮਾਰ ਨਾ ਹੁੰਦੀ ਇਨੀਆਂ ਧੀਆਂ ਭੈਣਾਂ ਦੇ ਬੇਪਰਤੀ ਨਾ ਹੁੰਦੇ ਸਤਪੁਰਾ ਦੇ ਪਾਵਨ ਗੁਰਬਾਣੀ ਵਿੱਚ ਜ਼ਿਕਰ ਕੀਤਾ ਕੋਟੀ ਹੋ ਪੀਰ ਵਰਜ ਰਹਾਏ ਜਾਮੀਰ ਸੁਣਿਆ ਧਾਇਆ ਥਾਨ ਮੁਕਾਮ ਜਲੇ ਵਿੱਚ ਮੰਦਰ ਮੁਛ ਮੁਛ ਕੋਇ ਰੁਲਾਇਆ ਕੋਈ ਮੁਗਲ ਨਾ ਹੋਵਾ ਆਂਦਾ ਕਿਨੇ ਦਾ ਪਰਚਾ ਲਾਇਆ ਮੁਗਲ ਪਠਾੜਾ ਭਈ ਲੜਾਈ ਰਣਮਹਿ ਤੇਗ ਵਗਾਈ ਉਹਨੇ ਧੁੱਪ ਕਤਾਨ ਚੜਾਈ ਚਲਾਈ ਉਹਨੇ ਹਸਤ ਚੜਾਈ ਜਿਨ ਕੇ ਚੇਰੇ ਦਰਗਹ ਪਾਟੀ ਤਿੰਨਾ ਮਰਣਾ ਪਾਈ ਤਿੰਨਾ ਹੁ ਕਤਲੇਆਮ ਹੋਇਆ ਇਹ ਮੰਤਰ ਪੜਦੇ ਰਹਿ ਤੇ ਬਾਬਰ ਹਿੰਦੁਸਤਾਨ ਦੇ ਵਿੱਚ ਆ ਕੇ ਤੇ ਕਤਲੇਆਮ ਕਰਦਾ ਰਿਹਾ ਜੇਕਰ ਹਿੰਦੁਸਤਾਨ ਦੇ ਲੋਕਾਂ ਵਿੱਚ ਉਸ ਵਕਤ ਪੀਰੀ ਦੇ ਨਾਲ ਨਾਲ ਮੇਰੀ ਵੀ ਹੁੰਦੀ ਸ਼ਾਇਦ ਬਾਦਲ ਬਾਪਰ ਜਿਹੜਾ ਉਹ ਹਿੰਦੁਸਤਾਨ ਦੇ ਵਿੱਚ ਇੰਨਾ ਕਤਲੇਆਮ ਨਾ ਕਰਦਾ ਧੰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਤਖਤ ਸਾਹਿਬ ਤੇ ਬਿਰਾਜਮਾਨ ਹੋ ਕੇ ਮੀਰੀ ਅਤੇ ਪੀਰੀ ਦੀਆਂ ਦੋ ਕ੍ਰਪਾਨਾਂ ਧਾਰਨ ਕੀਤੀਆਂ ਸਾਨੂੰ ਸ਼ਸਤਰਧਾਰੀ ਹੋਣ ਦੇ ਹੁਕਮਨਾਮੇ ਜਾਰੀ ਕੀਤੇ ਸਾਨੂੰ ਜਥੇ ਬੰਦਕ ਤੌਰ ਤੇ ਮਜ਼ਬੂਤ ਕੀਤਾ ਔਰ ਧੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ 1699 ਦੀ ਵਿਸਾਖੀ ਵਾਲੇ ਦਿਨ ਤਾਕਤ ਸ਼੍ਰੀ ਕੇਸਕਰ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਜੀ ਵਿਖੇ ਪੰਜ ਪਿਆਰੇ ਸਾਜਕੇ ਪੰਥ ਪ੍ਰਗਟ ਕਰਕੇ ਔਰ ਪੱਕੇ ਤੌਰ ਤੇ ਸਾਨੂੰ ਮੀਰੀ ਅਤੇ ਪੀਰੀ ਦੇ ਧਾਰਨੇ ਹੋਣ ਦਾ ਸਤਿਗੁਰਾਂ ਨੇ ਜਿਹੜਾ ਹੁਕਮ ਸੀ ਉਜਾਰੀ ਕਰ ਦਿੱਤਾ ਜਿੱਥੇ ਸਿੱਖ ਸਿੰਘ ਜਿਹੜਾ ਉਹ ਕਕਾਰਾਂ ਦਾ ਧਾਰਨੀ ਹੈ ਉਥੇ ਸਿੰਘ ਜਿਹੜਾ ਉਹ ਅੰਮ੍ਰਿਤ ਵੇਲੇ ਨਿਤਨੇਮ ਕਰਦਾ ਹੈ ਸ਼ਾਮ ਵੇਲੇ ਆਪਣਾ ਨਿਤਨੇਮ ਕਰਦਾ ਹੈ ਸੌਣ ਵੇਲੇ ਆਪਣਾ ਨਿਤਨੇਮ ਕਰਦਾ ਹੈ ਔਰ ਆਪਣੇ ਰੋਜ਼ ਵਰਰਾ ਦੇ ਕੰਮਕਾਰਾਂ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦਾ ਹੈ ਮੂਲ ਮੰਤਰ ਗੁਰ ਮੰਤਰ ਦਾ ਜਾਪ ਕਰਦਾ ਹੈ ਸੋ ਗੁਰਮਖੋ ਆਪ ਸਾਰੇ ਸਤਿਗੁਰਾਂ ਦੇ ਹੁਕਮ ਦੇ ਅਨੁਸਾਰ ਸ਼ਸਤਰ ਧਾਰੀ ਹੋਈਏ ਕਿਉਂਕਿ ਸਤਿਗੁਰਾਂ ਦਾ ਇਹ ਹੁਕਮ ਹੈ ਕਲਗੀਧਰ ਪਾਤਸ਼ਾਹ ਦਾ ਇਹ ਹੁਕਮ ਹੈ ਬਿਨਾਂ ਸ਼ਸਤਰ ਕੇ ਸੰਨਰੰਗ ਭੇੜ ਜਾਨ ਨੂੰ ਗਹਿ ਕਾਨਤਾ ਕੋ ਕਿਤੇ ਅਲੈ ਸਿਧਾਨ ਨੂੰ ਇਹ ਮੋਰ ਆ ਗਿਆ ਸੁਨਹਰੇ ਪਿਆਰੇ ਬਿਨਾਂ ਸ਼ਸਤਰ ਕੇ ਸੰਗਨਾ ਦੇ ਉਂਦਿਦਾਰੇ ਜਦ ਹਮਰੇ ਦਰਸ਼ਨ ਕੋ ਆਵੋ ਖੋਏ ਸੁਚੇ ਤ ਤਨ ਸ਼ਸਤਰ ਸਜਾਵੋ ਕਿ ਮੇਰੇ ਦਰਸ਼ਨ ਕਰਨ ਵਾਸਤੇ ਸਿੱਖਾ ਤੂੰ ਆਉਣਾ ਤੇਰੇ ਸੇਸ਼ ਤੇ ਸੋਹਣੇ ਦਸਤਾਰ ਸੱਜੀ ਹੋਵੇ ਤੇਰੇ ਗਾਤਰੇ ਕੁਰਪਾਨ ਹੋਵੇ ਤੂੰ ਸ਼ਸਤਰ ਧਾਰੀ ਹੋ ਕੇ ਆਵੇਂ ਜੇਕਰ ਤੂੰ ਸ਼ਸਤਰ ਧਾਰੀ ਤਿਆਰ ਪਰ ਤਿਆਰ ਹੋ ਕੇ ਮੇਰੇ ਦਰਸ਼ਨ ਕਰਨ ਆਵੇਂ ਤਾਂ ਮੇਰੇ ਦਰਸ਼ਨ ਤੇਨੂੰ ਜ਼ਰੂਰ ਹੋਣਗੇ ਗੁਰਮੁਖ ਅੱਜ ਧੰ ਸਤਿਗੁਰੂ ਗੁਰੂ ਹਰਿਕੰਗ ਸਿੰਘ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ ਔਰ ਆਪ ਸਮੁੱਚੀਆਂ ਸੰਗਤਾਂ ਨੂੰ ਸਮੁੱਚੇ ਖਾਲਸਾ ਪੰਥ ਨੂੰ ਸਮੁੱਚੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਪ੍ਰੂਪ ਦੀਆਂ ਬਹੁਤ ਬਹੁਤ ਵਧਾਈਆਂ ਅੰਮ੍ਰਿਤ ਸ਼ਕੀਏ ਅੰਮ੍ਰਿਤ ਸ਼ਾਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਔਰ ਜੋ ਇਹ ਪਾਵਨ ਪਵਿੱਤਰ ਸਿਧਾਂਤ ਸਾਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ ਇਹ ਜੋ ਸਰਵ ਉੱਚ ਅਸਥਾਨ ਸਾਨੂੰ ਸਤਿਗੁਰਾਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਬਖਸ਼ਿਸ਼ ਕੀਤਾ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸ਼ਤ ਲਸ਼ਾਇਆ ਹੀਟ 71 ਹੋ ਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜਸ਼ੀਲ ਹੋਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ